ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਬਿਗੁਲ ਵੱਜ ਚੁੱਕਿਆ ਹੈ, ਕੁਝ ਦਿਨ ਬਚੇ ਨੇ ਤੇ ਹਰ ਇੱਕ ਸਿਆਸੀ ਪਾਰਟੀ ਆਪਣੇ ਆਪਣੇ ਕੈਂਪੇਨਿੰਗ, ਆਪਣੇ ਆਪਣੇ ਕੰਮਾਂ ਨੂੰ ਜੁੜੀ ਹੋਈ ਹੈ। ਉੱਥੇ ਹੀ ਪੁਲਿਸ ਪ੍ਰਸ਼ਾਸਨ ਨੇ ਵੀ ਪੂਰੀ ਤਿਆਰੀ ਖਿੱਚ ਲਈ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਵਿਵਸਥਾ ਨੂੰ ਖਰਾਬ ਨਾ ਕੀਤਾ ਜਾ ਸਕੇ, ਕਿਉਂਕਿ ਸ਼ਰਾਰਤੀ ਅਨਸਰਾਂ ਦੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤ ਨਾ ਕੀਤੀ ਜਾਵੇ, ਕਿਸੇ ਤਰ੍ਹਾਂ ਦੀ ਕੋਈ ਵਾਰਦਾਤ ਨੂੰ ਨਾ ਅੰਜਾਮ ਦਿੱਤਾ ਜਾਵੇ, ਜਿਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਨੇ ਵੀ ਆਪਣੀ ਪੂਰੀ ਤਿਆਰੀ ਖਿੱਚ ਲਈ ਹੈ। ਤਾਂ ਤਸਵੀਰਾਂ ਸੁਨਾਮ ਦੀਆਂ ਸਾਹਮਣੇ ਆ ਰਹੀਆਂ ਨੇ। ਸੁਨਾਮ ਦੇ ਵਿੱਚ ਪੈਰਾਮਿਲਟਰੀ ਫੋਰਸ ਤੇ ਪੁਲਿਸ ਵੱਲੋਂ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ, ਤਾਂ ਪੂਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤਾਂ ਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਮਾਹੌਲ ਖਰਾਬ ਨਾ ਕੀਤਾ ਜਾ ਸਕੇ, ਜਿਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ, ਪੈਰਾਮਿਲਟਰੀ ਫੋਰਸ ਦੀ ਕੁਝ ਗੱਲਬਾਤ ਸਾਹਮਣੇ ਆਈ ਹੈ, ਤੁਹਾਨੂੰ ਉਹ ਸੁਣਾਉਂਦੇ ਹਾਂ।
ਸਿਟੀ ਨੂੰ ਸਾਰੇ ਨੂੰ ਕਵਰ ਕਰ ਰਹੇ ਹਾਂ ਜੀ ਅਸੀਂ। ਉਸ ਹਿਸਾਬ ਨਾਲ ਆਪਣੀ ਅ, ਇੰਸਪੈਕਟਰ ਸਾਹਿਬ ਔਰ ਚੌਂਕੀ ਇੰਚਾਰਜ ਨਾਲ ਮਿਲ ਕੇ ਅਸੀਂ ਰੂਟ ਬਣਾਇਆ। ਪਹਿਲਾਂ ਜਿਹੜੀ ਬਾਹਰ ਦਾ ਸਰਾਊਂਡਿੰਗ ਏਰੀਆ, ਉਹ ਅਸੀਂ ਵਹੀਕਲਸ ਨਾਲ ਕਵਰ ਕਰਾਂਗੇ ਤੇ ਜਿੰਨਾ ਸਿਟੀ ਏਰੀਆ, ਉਹ ਸਾਰਾ ਪੈਦਲ ਮਾਰਚ ਕਵਰ ਕਰਾਂਗੇ। ਔਰ ਲਾਅ ਐਂਡ ਆਰਡਰ ਨੂੰ ਮੱਦੇਨਜ਼ਰ ਰੱਖਦੇ ਹੋਏ, ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਜਾਂ ਅ, ਸ਼ਹਿਰ ਦੀ security ਨੂੰ, ਸੇਫਟੀ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਅੱਜ ਫਲੈਗ ਮਾਰਚ ਕਰ ਰਹੇ ਹਾਂ। ਸੀਨੀਅਰ ਅਫਸਰਾਂ ਵੱਲੋਂ ਜਿਹੜੀ ਇੰਸਟਰਕਸ਼ਨ ਸੀਗੀ, ਉਹਨਾਂ ਦੇ ਮੁਤਾਬਕ ਜਿਹੜੀ ਹੈਗੇ ਆ, ਅਸੀਂ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਫਲੈਗ ਮਾਰਚ ਅੱਜ ਕਰ ਰਹੇ ਹਾਂ।
ਠੀਕ ਹੈ ਜੀ।
ਸਰ, संगरूर जिला में भारत सरकार द्वारा हम लोग को नियुक्त किया गया है। ये आगामी लोकसभा चुनाव को देखते हुए शहर में शांति सौहार्द वातावरण बनाए रखने के लिए भेजा।
ਹੈਲੋ।
एक कंपनी आई है।
ਇਹ ਕਿੰਨੀ ਇੱਕ ਕੰਪਨੀ ਹੈ ਜੀ?
जी जी।
ਡੀਐਸਪੀ ਸਾਹਿਬ ਨੇ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ, ਜਿਹੜੀ ਪੈਰਾਮਿਲਟਰੀ ਫੋਰਸ ਹੈ ਤੇ ਸਾਡੀ ਜਿਹੜੀ ਥਾਣਿਆਂ ਦੀ ਫੋਰਸ ਹੈ, ਸਬ ਡਿਵੀਜ਼ਨ ਦੀ ਫੋਰਸ ਹੈ, ਉਹਦੇ ਨਾਲ ਅਸੀਂ ਫਲੈਗ ਮਾਰਚ ਜਿਹੜਾ ਹੁਣ ਆਰਗੇਨਾਈਜ਼ ਕੀਤਾ ਕ- ਕਰ ਰਹੇ ਹਾਂ। ਪਹਿਲਾਂ ਜਿਹੜਾ ਸ- ਸ਼ਹਿਰ ਦਾ ਜਿਹੜਾ ਆਊਟਰ ਏਰੀਆ, ਅਸੀਂ ਗੱਡੀਆਂ ਦੇ ਵਹੀਕਲਸ ਦੇ ਵਿੱਚ ਕਵਰ ਕਰਾਂਗੇ। ਫਿਰ ਜਿਹੜਾ ਅ, ਜਿਹੜਾ ਇੰਟਰਨਲ ਏਰੀਆ, ਜਿਹੜੇ ਬਾਜ਼ਾਰ ਹੈ, ਜਿਹੜੇ ਤੰਗ ਬਾਜ਼ਾਰ ਹੈ, ਉਹ ਅਸੀਂ ਪੈਦਲ ਮਾਰਚ ਜਿਹੜਾ ਸ਼ਹਿਰ ਦੇ ਵਿੱਚ ਕਰਾਂਗੇ ਤਾਂ ਕਿ ਜਿਹੜੀ ਸ਼ਹਿਰ ਦੇ ਵਿੱਚ ਜਿਹੜੀ ਪੀਸ, ਜਿਹੜੀ ਸ਼ਾਂਤੀ ਜਿਹੜੀ ਬਣੀ ਰਹੇ।